Doctor B R ਹਸਤੀਰ, Chairman, International Welfare Society ਅਤੇ ਉਹਦੇ sub wing All India Terrorist Victim Association ਅਤੇ ਇੰਟਰਨੈਸ਼ਨਲ ਹੈਲਥ ਕੇਅਰ ਆਰਗੇਨਾਈਜੇਸ਼ਨ, ਇਹ ਤਿੰਨਾਂ ਸੰਸਥਾਵਾਂ ਦਾ ਮੈਂ ਮੁਖੀ ਹਾਂ। ਔਰ ਅੱਜ ਇਹ ਖਾਸ ਸੁਨੇਹਾ ਮੇਰਾ ਪੰਜਾਬ ਦੇ ਉਹ ਪਰਿਵਾਰ ਜਿਨ੍ਹਾਂ ਨੇ ਉੱਨੀ ਸੌ ਬਿਆਸੀ ਤੋਂ ਲੈ ਕੇ ਉੱਨੀ ਸੌ ਪਚਾਨਵੇਂ ਤੱਕ ਸੰਤਾਪ ਭੋਗਿਆ, ਅੱਤਵਾਦ ਦੀ ਲਾਲ ਹਨੇਰੀ ਜਿਹੜੀ ਚੱਲਦੀ ਰਹੀ ਤੇ ਉਹਦੇ ਵਿੱਚ ਲੋਕ ਅਫੈਕਟਡ ਹੋਏ, ਇਹ ਖਾਸ ਸੁਨੇਹਾ ਉਹਨਾਂ ਰੈੱਡ ਕਾਰਡ ਹੋਲਡਰ ਤੇ ਵਾਈਟ ਕਾਰਡ ਹੋਲਡਰ ਪਰਿਵਾਰਾਂ ਵਾਸਤੇ ਆ ਮੇਰਾ। ਸੋ ਮੈਂ ਪਿਆਰੇ ਰੈੱਡ ਕਾਰਡ ਤੇ ਵਾਈਟ ਕਾਰਡ ਹੋਲਡਰ, ਪੰਜਾਬ ਦੇ ਅੱਤਵਾਦ ਪੀੜਤ ਤੇ ਅੱਤਵਾਦ ਪ੍ਰਭਾਵਿਤ ਮੇਰੇ ਵੀਰੋ, ਮੇਰੀਓ ਭੈਣੋ ਅਤੇ ਇਹਨਾਂ ਪਰਿਵਾਰਾਂ ਦੇ ਬੱਚਿਓ, ਜਿਸ ਵਿੱਚ ਅੱਤਵਾਦ ਦੇ ਦੌਰ 'ਚ ਪੁਲਿਸ ਦੇ ਸ਼ਹੀਦ ਪਰਿਵਾਰ ਵੀਹ ਸੌ ਛਿਆਲੀ ਪਰਿਵਾਰ, ਦਸ ਹਜ਼ਾਰ ਛੇ ਸੌ ਛੱਤੀ ਆਮ ਨਾਗਰਿਕ ਡੈਥ ਕੇਸ, ਨੌ ਸੌ ਅੱਠ ਜ਼ਖਮੀ ਅਤੇ ਸਤਾਰਾਂ ਹਜ਼ਾਰ ਚਾਰ ਸੌ ਵੀਹ ਮਾਈਗ੍ਰੈਂਟਸ ਪਰਿਵਾਰ ਜਿਹੜੇ ਪਿੰਡਾਂ ਤੋਂ ਉੱਠ ਕੇ ਸ਼ਹਿਰਾਂ 'ਚ ਆਏ, ਸ਼ਹਿਰਾਂ ਤੋਂ ਦੂਜੇ ਸੂਬਿਆਂ 'ਚ ਗਏ, ਘਰੋਂ ਬੇਘਰ ਹੋਏ। ਇਸ ਤੋਂ ਇਲਾਵਾ ਪੰਜਾਬ ਸਰਕਾਰ ਅਤੇ ਕੇਂਦਰ ਸਰਕਾਰ ਦੇ ਸਰਕਾਰੀ ਕਰਮਚਾਰੀ, ਅਧਿਕਾਰੀ ਵੀ ਮਾਰੇ ਗਏ ਸਨ। ਉੱਨੀ ਸੌ ਬਿਆਸੀ ਤੋਂ ਉੱਨੀ ਸੌ ਪਚਾਨਵੇਂ ਤੱਕ ਜੋ ਲਗਾਤਾਰ ਤੇਰਾਂ ਸਾਲ ਪੰਜਾਬ ਵਿੱਚ ਕਾਲਾ ਦੌਰ ਰਿਹਾ, ਉਸ ਵੇਲੇ ਇੱਕ ਰਿਪੋਰਟ ਸਰਕਾਰ ਵੱਲੋਂ ਛਪੀ ਸੀ, ਜਿਹਦੇ ਵਿੱਚ ਬੱਤੀ ਹਜ਼ਾਰ ਪੰਜ ਸੌ ਚੌਦਾਂ ਫੈਮਲੀਆਂ ਸਰਕਾਰ ਆਪ ਮੰਨਦੀ ਹੈ।
ਔਰ ਇਹ ਰਿਕਾਰਡ ਦੇ ਅਨੁਸਾਰ ਹੈ, ਪਰ ਸਾਡੀ ਐਸੋਸੀਏਸ਼ਨ ਜਥੇਬੰਦੀ ਜਿਹੜੀ ਉੱਨੀ ਸੌ ਅਠਾਨਵੇਂ ਤੋਂ, ਸਤਾਨਵੇਂ ਤੋਂ ਬਾਅਦ, ਅਠਾਨਵੇਂ 'ਚ, ਅਠਾਨਵੇਂ ਤੋਂ ਕੰਮ ਕਰਨਾ ਸ਼ੁਰੂ ਕੀਤਾ, ਰਜਿਸਟਰਡ ਬਾਡੀ ਸਾਡੀ ਸਤਾਨਵੇਂ ਦੇ ਵਿੱਚ ਇਹ ਕਰਵਾਈ ਗਈ ਸੀ। ਸਾਡੀ ਜਾਣਕਾਰੀ, ਸਾਡੀ ਆਪਣੀ, ਮੇਰੀ ਆਪਣੀ ਨਿੱਜੀ ਔਰ ਸਾਡੇ ਅਹੁਦੇਦਾਰ ਜਿਹੜੇ ਆ, ਜਿਹੜੇ ਸਾਡੇ ਨਾਲ ਕੰਮ ਕਰ ਰਹੇ ਆ, ਉਹਨਾਂ ਦੀ ਜਾਣਕਾਰੀ ਦੇ ਮੁਤਾਬਕ, ਕਿਉਂਕਿ ਲੋਕ ਸਾਨੂੰ ਮਿਲਦੇ ਆ, ਪੰਜਾਹ ਹਜ਼ਾਰ ਦੇ ਲਗਭਗ ਪਰਿਵਾਰ ਆ। ਬਹੁਤ ਸਾਰੇ ਪਰਿਵਾਰ ਜਿਹੜੇ ਆ ਕਿਸੇ ਨਾ ਕਿਸੇ ਕਾਰਨ, ਟੈਕਨੀਕਲੀ ਕੋਈ ਕਮੀਆਂ ਲਾ ਲਓ ਜਾਂ ਕੁਛ, ਉਹਦੇ ਕਾਰਨ ਆਪਣੇ ਨਾਂ ਨੂੰ ਰਜਿਸਟਰਡ ਹੀ ਨਹੀਂ ਕਰਵਾ ਸਕੇ। ਸੋ ਗਿਣਤੀ ਇਹ ਲਗਭਗ ਪੰਜਾਬ ਦੇ ਵਿੱਚ ਪੰਜਾਹ ਹਜ਼ਾਰ ਪਰਿਵਾਰਾਂ ਦੀ ਆ, ਜਿਹਦੇ ਵਿੱਚ ਨੱਬੇ ਪਰਸੈਂਟ ਲੋਕ ਤੇ ਮਾਝੇ ਮਾਝੇ ਦੇ ਅੰਮ੍ਰਿਤਸਰ, ਗੁਰਦਾਸਪੁਰ, ਤਰਨਤਾਰਨ ਜ਼ਿਲ੍ਹਿਆਂ ਦੇ ਨਾਲ ਹੀ ਸੰਬੰਧ ਰੱਖਦੇ ਆ। ਇਹ ਲੋਕ ਪ੍ਰਭਾਵਿਤ ਹੋਏ। ਇਹ ਜਿਹੜਾ ਨਾਂ ਦਰਜ ਨਹੀਂ ਹੋ ਸਕਿਆ, ਉਹ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਦਫ਼ਤਰ ਤੇ ਐਸਡੀਐਮ ਦਫ਼ਤਰਾਂ ਵਿੱਚ, ਉਹਦੇ ਉਸ ਵੇਲੇ ਕਈ ਕਾਰਨ ਰਹੇ ਹੋਣਗੇ। ਸਾਡੇ ਜ- ਸਾਡੀ ਜਥੇਬੰਦੀ ਉੱਨੀ ਸੌ ਅਠਾਨਵੇਂ ਤੋਂ ਪੰਜਾਬ ਵਿੱਚ ਕੰਮ ਕਰ ਰਹੀ ਹੈ। ਅਸੀਂ ਪਰਿਵਾਰ ਦੇ ਇੱਕ ਮੈਂਬਰ ਨੂੰ ਉਹਨਾਂ ਦੀ ਯੋਗਤਾ ਮੁਤਾਬਕ ਸਾਲ ਦੋ ਹਜ਼ਾਰ ਤੋਂ ਦੋ ਹਜ਼ਾਰ ਛੇ ਤੱਕ ਸੱਤ ਹਜ਼ਾਰ ਸਰਕਾਰੀ ਵਿਭਾਗਾਂ ਵਿੱਚ ਨੌਕਰੀਆਂ ਦੇ ਉਹਨਾਂ ਕੇਸਾਂ ਦਾ ਨਿਪਟਾਰਾ ਕਰਵਾਇਆ ਜੋ ਪੈਂਡਿੰਗ ਸਨ। ਇਹ ਸਾਰਾ ਕੁਝ ਪੱਚੀ ਅੱਠ ਦੋ ਹਜ਼ਾਰ ਦੇ ਸਰਕਾਰ ਵੱਲੋਂ ਕੀਤੇ ਗਏ ਨੋਟੀਫਿਕੇਸ਼ਨ ਤੋਂ ਬਾਅਦ ਹੋਇਆ ਸੀ। ਪੈਨਸ਼ਨ ਗੁਜ਼ਾਰਾ ਭੱਤਾ ਛੇ ਤਿੰਨ ਦੋ ਹਜ਼ਾਰ ਛੇ ਵਾਲੇ ਨੋਟੀਫਿਕੇਸ਼ਨ ਤੋਂ ਬਾਅਦ ਮਾਪਿਆਂ ਨੂੰ, ਵਿਧਵਾਵਾਂ ਨੂੰ ਤੇ ਗੁੰਮ ਹੋਏ ਵਿਅਕਤੀਆਂ ਦੇ ਵਾਰਸਾਂ ਨੂੰ ਤੇ ਸੱਤਰ ਪਰਸੈਂਟ ਤੱਕ ਜ਼ਖਮੀ ਹੋਏ ਵਿਅਕਤੀਆਂ ਨੂੰ ਤੇ ਤਰਸ ਦੇ ਆਧਾਰ ਤੇ ਨੌਕਰੀ ਪ੍ਰਾਪਤ ਕਰ ਚੁੱਕੀਆਂ ਵਿਧਵਾਵਾਂ ਨੂੰ ਪੱਚੀ ਸੌ ਰੁਪਏ ਮਹੀਨਾ ਪੈਨਸ਼ਨ ਜਿਹੜੀ ਮਿਲਦੀ ਸੀ ਛੇ ਤਿੰਨ ਦੋ ਹਜ਼ਾਰ ਛੇ ਤੋਂ। ਉਸ ਤੋਂ ਪਹਿਲਾਂ ਕਿਸੇ ਨੂੰ ਘੱਟ ਸੀ, ਕਿਸੇ ਨੂੰ ਵੱਧ ਸੀ, ਮਾਪਿਆਂ ਦੀ ਘੱਟ ਸੀ, ਇੱਦਾਂ ਵਿਧਵਾਵਾਂ ਦੀ ਇੱਕ ਇੱਕ ਸਤਾਨਵੇਂ ਤੋਂ ਪੱਚੀ ਸੌ ਸੀ। ਸੋ ਉਹ ਛੇ ਤਿੰਨ ਦੋ ਹਜ਼ਾਰ ਛੇ ਤੋਂ ਬਰਾਬਰ ਕਰ ਦਿੱਤੀ ਗਈ ਸੀ। ਉਹਦੇ ਬਾਅਦ ਉਹੀ ਪੈਨਸ਼ਨ ਇੱਕ ਇੱਕ ਵੀਹ ਸੌ ਬਾਰਾਂ ਤੋਂ ਸਾਡੇ ਜਥੇਬੰਦੀ ਦੇ ਐਫਰਟਸ ਦੇ ਨਾਲ, ਯਤਨਾਂ ਸਦਕਾ ਵਧਾ ਕੇ ਸਰਕਾਰ ਨੇ ਪੰਜ ਹਜ਼ਾਰ ਕਰ ਦਿੱਤੀ ਅਤੇ ਫਿਰ ਵੀਹ ਸੌ ਇੱਕੀ ਵਿੱਚ ਇੱਕ ਹਜ਼ਾਰ ਰੁਪਇਆ ਹੋਰ ਵਧਾ ਕੇ ਇਸ ਵੇਲੇ ਛੇ ਹਜ਼ਾਰ ਰੁਪਇਆ ਪੈਨਸ਼ਨ ਹੈ। ਇਹ ਸਾਰਾ ਕੁਝ ਸਾਡੀ ਜਥੇਬੰਦੀ ਦੇ ਯਤਨਾਂ ਸਦਕਾ ਹੀ ਸੰਭਵ ਹੋਇਆ ਸੀ।
ਤੇ ਦਸ ਹਜ਼ਾਰ ਕਰਾਉਣ ਦੀ ਮੰਗ ਸਾਡੀ ਪੈਂਡਿੰਗ ਹੈ। ਜਿਹੜੀਆਂ ਸਾਡਾ ਮੰਗ ਪੰਜ ਸੂਤਰੀ ਮੰਗ ਪੱਤਰ ਸਰਕਾਰ ਕੋਲ ਪੈਂਡਿੰਗ ਆ, ਉਹਦੇ ਵਿੱਚ ਸਾਡੀ ਉਹ ਮੰਗ ਦਰਜ ਹੈ। ਹੁਣ ਪੰਜਾਬ ਸਰਕਾਰ ਦੀ ਉੱਨੀ ਸੌ ਪਚਾਸੀ ਦੀ ਪਾਲਿਸੀ, ਜਿਸ ਵਿੱਚ ਅੱਤਵਾਦ ਪੀੜਤ ਪ੍ਰਭਾਵਿਤ ਪਰਿਵਾਰਾਂ ਨੂੰ ਰਿਹਾਇਸ਼ੀ ਅਤੇ ਵਪਾਰਕ ਸਥਾਨ ਮਿਲਣੇ ਸਨ, ਉਸ ਦਾ ਫਾਇਦਾ ਜੋ ਵਨ ਟਾਈਮ ਮਿਲਣਾ ਸੀ, ਨਹੀਂ ਮਿਲ ਸਕਿਆ ਸੀ, ਜਿਸ ਦਾ ਨੋਟੀਫਿਕੇਸ਼ਨ ਸਾਡੀ ਜਥੇਬੰਦੀ ਦੇ ਬਾਰਾਂ ਸਾਲਾਂ ਦੇ ਯਤਨਾਂ ਸਦਕਾ ਸੰਨ ਤੇਰਾਂ ਤੋਂ ਅਸੀਂ ਮਗਰ ਪਏ ਹੋਏ ਸੀ ਵੀ ਤੁਹਾਡੇ ਕੋਲ ਜਗ੍ਹਾ ਰਾਖਵੀਆਂ ਇਕਨੋਮਿਕਲ ਵੀਕਰ ਸੈਕਸ਼ਨ ਲਈ ਪਈਆਂ ਹੋਈਆਂ, ਤੇ ਸਾਡੇ ਜਿਹੜੇ ਇਹ ਪਰਿਵਾਰ ਆ, ਇਹਨਾਂ ਤੋਂ ਵੱਡਾ ਇਕਨੋਮਿਕਲ ਵੀਕਰ ਸੈਕਸ਼ਨ ਕਿਹੜਾ? ਇਹ ਸਾਡੀ ਲਿਖਾ ਪੜ੍ਹੀ ਤੇਰਾਂ ਤੋਂ ਹੀ ਬਾਰ-ਬਾਰ ਚੱਲ ਰਹੀ ਸੀ ਤੇ ਅਸੀਂ ਕਿਹਾ ਸੀ ਵੀ ਉਹ ਜਗ੍ਹਾ ਜਿਹੜੀਆਂ ਪਈਆਂ ਨੇ, ਉਹਨਾਂ ਜਗ੍ਹਾ ਦੇ ਵਿੱਚੋਂ ਸਾਨੂੰ ਜਗ੍ਹਾ ਦੇ ਦਿਓ, ਸਾਡੇ ਰੈੱਡ ਕਾਰਡ ਹੋਲਡਰ ਨੂੰ ਉਸੇ ਜਗ੍ਹਾ 'ਚੋਂ ਸਾਨੂੰ ਦੇ ਦਿਓ, ਤੇ ਸਰਕਾਰ ਦਾ ਵੀ ਜਿਹੜਾ ਵਾ ਕੰਮ ਪੂਰਾ ਹੋ ਜਾਏਗਾ, ਸਾਡੀ ਵੀ ਮੰਗ ਪੂਰੀ ਹੋ ਜਾਏਗੀ। ਸੋ ਉਹ ਨੋਟੀਫਿਕੇਸ਼ਨ ਮੈਂ ਆਪਣੇ ਅੱਤਵਾਦ ਪੀੜਤ ਪਰਿਵਾਰਾਂ ਦੇ ਮੈਂਬਰਾਂ ਨੂੰ ਖੁਸ਼ਖਬਰੀ ਆ ਦੇ ਰਿਹਾ ਕਿ ਵੀਹ ਦੋ ਵੀਹ ਸੌ ਪੱਚੀ ਇਸੇ ਸਾਲ ਉਹ ਨੋਟੀਫਿਕੇਸ਼ਨ ਹੋ ਗਿਆ। ਮੈਂ ਪਿੱਛੇ ਤਿੰਨ ਅਪ੍ਰੈਲ ਨੂੰ ਚੰਡੀਗੜ੍ਹ ਗਿਆ ਸੀ, ਤਿੰਨ ਤੇ ਚਾਰ ਦੋ ਦਿਨ ਮੈਂ ਚੰਡੀਗੜ੍ਹ ਰਿਹਾ ਸੀ, ਉਦੋਂ ਮੈਂ ਉਹਦੀ ਕਾਪੀ ਨੋਟੀਫਿਕੇਸ਼ਨ ਦੀ ਲੈ ਆਇਆ। ਸੋ ਉਹ ਬਹੁਤ ਵੱਡੀ ਸਾਡੇ ਵਾਸਤੇ ਖੁਸ਼ਖਬਰੀ ਹੈ। ਉਹਦੇ ਵਿੱਚ ਈ ਡਬਲਯੂ ਐਸ ਜਿਹੜੇ ਆਰਥਿਕ ਤੌਰ ਤੇ ਕਮਜ਼ੋਰ ਵਰਗ ਹੈ, ਉਹਨਾਂ ਨੂੰ ਤੇ ਉਹਦਾ ਫਾਇਦਾ ਹੋਣਾ ਹੀ ਹੋਣਾ, ਪਰ ਸਾਨੂੰ ਉਸੇ ਦੇ ਵਿੱਚੋਂ ਹੀ ਜਗ੍ਹਾ ਜਿਹੜੀ ਆ ਰੈੱਡ ਕਾਰਡ ਹੋਲਡਰਾਂ ਨੂੰ ਵੀ ਮਿਲ ਜਾਏਗੀ। ਉਸ ਨੋਟੀਫਿਕੇਸ਼ਨ ਅਨੁਸਾਰ ਸਰਕਾਰ ਨੇ ਗੁਜਰਾਤ ਦੀ ਇੱਕ ਕੰਪਨੀ ਨੂੰ ਕੰਟਰੈਕਟ ਦੇ ਦਿੱਤਾ ਕਿ ਜਿੰਨੀ ਵੀ ਈ ਡਬਲਯੂ ਐਸ ਦੀ ਜਗ੍ਹਾ ਪੂਰੇ ਪੰਜਾਬ 'ਚ ਪੁੱਡਾ ਅਪਰੂਵਡ ਕਲੋਨੀਆਂ ਜਾਂ ਪੁੱਡਾ ਦੀਆਂ ਆਪਣੀਆਂ ਕਲੋਨੀਆਂ 'ਚ ਰਾਖਵੀਂ ਰੱਖੀ ਗਈ ਆ, ਉਹਨੂੰ ਨਿਲਾਮ ਕਰਵਾ ਦਿਓ। ਉਹ ਬੋਲੀ ਦੇ ਵਿੱਚ ਚਾਹੇ ਉਹੀ ਕੋਲੋਨਾਈਜ਼ਰ ਜਿਨ੍ਹਾਂ ਨੇ ਉਹ ਰਿਜ਼ਰਵ ਜਿਹੜੀ ਜਗ੍ਹਾ ਛੱਡੀ ਸੀ, ਉਹੀ ਵਾਪਸ ਖਰੀਦ ਲੈਣ ਜਾਂ ਕੋਈ ਹੋਰ ਅਮੀਰ ਆਦਮੀ ਜਿਹੜੇ ਖਰੀਦ ਲੈਣ, ਕਿਉਂਕਿ ਇੱਥੇ ਹੀ ਉਹ ਗੱਲ ਰੁਕੀ ਹੋਈ ਸੀ ਕਿ ਉਹ ਕੋਲੋਨਾਈਜ਼ਰ ਇਹ ਕਹਿੰਦੇ ਸੀ ਵੀ ਅਸੀਂ ਇੱਕ ਬੰਨੇ ਗਰੀਬ ਅਮੀਰ ਲੋਕਾਂ ਲਈ ਕਲੋਨੀਆਂ ਐਡੀਆਂ ਐਡੀਆਂ ਵਧੀਆ ਉਸਾਰੀਆਂ ਨੇ ਤੇ ਅਸੀਂ ਉੱਥੇ ਹੀ ਮਤਲਬ ਜਿਹੜੀ ਰਾਖਵੀਂ ਜਗ੍ਹਾ ਤੁਸੀਂ ਸਾਡੇ ਕੋਲ ਰਖਾਈ ਆ, ਉੱਥੇ ਅਸੀਂ ਗਰੀਬ ਝੌਂਪੜੀ ਪੱਟੀਆਂ ਕਿੱਦਾਂ ਵਸਾ ਦਈਏ ਤੇ ਸਾਡੇ ਅਮੀਰ ਲੋਕ ਜਿਹੜੇ ਆ ਉਹ ਕਿਉਂ ਉਹ ਉਹ ਕਿੱਦਾਂ ਆਉਣਗੇ ਸਾਡੀਆਂ ਇਹਨਾਂ ਕਲੋਨੀਆਂ 'ਚ, ਉਹ ਕਿਉਂ ਫਲੈਟ ਲੈਣਗੇ, ਕਿਉਂ ਆ ਕੇ ਕੋਠੀਆਂ ਲੈਣਗੇ।
ਸੋ ਇਸ ਕਰਕੇ ਉਹ ਜਗ੍ਹਾ ਦਾ ਜਿਹੜਾ ਵਾ ਕੁਛ ਨਹੀਂ ਹੋ ਰਿਹਾ, ਜਦੋਂ ਕਿ ਹੁਣ ਸਰਕਾਰ ਨੇ ਇਹ ਸਾਡੀ ਮੰਗ ਤੋਂ ਬਾਅਦ, ਇੰਨੇ ਸਾਲਾਂ ਦੀ ਮੰਗ ਤੋਂ ਬਾਅਦ ਜਿਹੜਾ ਹੁਣ ਜਿਹੜਾ ਬੂਰ ਪਿਆ ਸਾਡੀ ਮੰਗ ਨੂੰ, ਉਹ ਇਹ ਆ ਕਿ ਉਹ ਜਗ੍ਹਾ ਸਰਕਾਰ ਨੇ ਕਹਿ ਦਿੱਤਾ ਉਸ ਕੰਪਨੀ ਨੂੰ ਕਿ ਤੁਸੀਂ ਉਹ ਜਗ੍ਹਾ ਨਿਲਾਮ ਕਰ ਦਿਓ। ਉਹ ਜਗ੍ਹਾ ਨਿਲਾਮ ਕਰਕੇ ਜਿਹੜਾ ਪੈਸਾ ਤੁਸੀਂ ਇਕੱਠਾ ਕਰਦੇ ਹੋ, ਉਸ ਪੈਸੇ ਦੇ ਨਾਲ ਚੌਦਾਂ ਸੌ ਏਕੜ ਜਗ੍ਹਾ ਘੱਟ ਤੋਂ ਘੱਟ ਪੰਜਾਬ ਦੇ ਵਿੱਚ, ਪੰਜ ਸੌ ਏਕੜ ਜਗ੍ਹਾ ਗਮਾਡਾ ਮੋਹਾਲੀ ਦੇ ਵਿੱਚ, ਪੰਜ ਸੌ ਏਕੜ ਜਗ੍ਹਾ ਗਲਾਡਾ ਲੁਧਿਆਣੇ ਦੇ ਵਿੱਚ ਤੇ ਸੌ ਏਕੜ ਜਗ੍ਹਾ ਅੰਮ੍ਰਿਤਸਰ ਤੇ ਸੌ ਏਕੜ ਜਗ੍ਹਾ ਬਠਿੰ ਜਲੰਧਰ, ਸੌ ਏਕੜ ਪਟਿਆਲਾ ਤੇ ਸੌ ਏਕੜ ਬਠਿੰਡਾ, ਕਿਉਂਕਿ ਟੋਟਲ ਪੁੱਡਾ ਦੀਆਂ ਇਹ ਛੇ ਅਦਾਰੇ ਆ, ਮਤਲਬ ਅਥਾਰਟੀਆਂ, ਗਲਾਡਾ, ਗਮਾਡਾ ਤੇ ਏਡੀਏ ਅੰਮ੍ਰਿਤਸਰ, ਜੇਡੀਏ ਜਲੰਧਰ ਡਿਵੈਲਪਮੈਂਟ ਅਥਾਰਟੀ ਤੇ ਇਹ ਪਟਿਆਲੇ ਪੀਡੀਏ, ਪਟਿਆਲਾ ਡਿਵੈਲਪਮੈਂਟ ਅਥਾਰਟੀ ਤੇ ਬਠਿੰਡੇ ਬੀਡੀਏ, ਬਠਾਲਾ ਬਠਿੰਡਾ ਡਿਵੈਲਪਮੈਂਟ ਅਥਾਰਟੀ। ਇਹ ਛੇ ਅਥਾਰਟੀਆਂ ਨੇ ਕੁੱਲ ਪੰਜਾਬ ਦੇ ਵਿੱਚ। ਤੇ ਉਸ ਕੰਪਨੀ ਨੂੰ ਸਰਕਾਰ ਨੇ ਇਹ ਕਿਹਾ ਨੋਟੀਫਿਕੇਸ਼ਨ ਦੇ ਵਿੱਚ ਵੀ ਚੌਦਾਂ ਸੌ ਏਕੜ ਘੱਟੋ ਘੱਟ ਜਗ੍ਹਾ ਖਰੀਦੋ, ਕਿਉਂਕਿ ਪੰਜਾਹ ਪਰਸੈਂਟ ਜਗ੍ਹਾ ਜਿਹੜੀ ਆ ਉਹ ਸੜਕਾਂ ਬਣਾਉਣ ਦੇ ਉੱਤੇ ਤੇ ਬਾਕੀ ਇੰਤਜ਼ਾਮ, ਸੀਵਰ ਸੂਵਰ ਦਾ ਇੰਤਜ਼ਾਮ ਕਰਨ ਲਈ, ਨਾਲੀਆਂ ਪੱਕੀਆਂ, ਸਭ ਜੋ ਵੀ ਹੈ, ਯਾਨੀ ਪੰਜਾਹ ਪਰਸੈਂਟ ਜਗ੍ਹਾ ਉਹਦੇ ਚੋਂ ਵੈਸੇ ਨਿਕਲ ਜਾਣੀ ਹੈ ਡਿਵੈਲਪਮੈਂਟ ਦੀ। ਤੇ ਇਹ ਇਹਦੇ ਉੱਤੇ ਕੰਮ ਹੋਣਾ ਸ਼ੁਰੂ ਹੋ ਗਿਆ। ਤੇ ਬਾਕੀ ਅਸੀਂ ਹੁਣ ਮਗਰ ਪੈ ਕੇ ਉਸ ਕੰਪਨੀ ਦੇ ਤੇ ਸਰਕਾਰ ਦੇ ਅਫਸਰਾਂ ਨੂੰ ਜਿਹੜਾ ਮਿਲ ਮਿਲਾ ਕੇ ਤੇ ਅਸੀਂ ਜਲਦੀ ਤੋਂ ਜਲਦੀ ਕੋਸ਼ਿਸ਼ ਕਰਦੇ ਹਾਂ ਵੀ ਇਹ ਦੋ ਤਿੰਨ ਮਹੀਨੇ 'ਚ ਕੰਮ ਜਿਹੜਾ ਵਾ ਨੇਪਰੇ ਚੜ੍ਹ ਜਾਵੇ। ਤੇ ਅਸੀਂ ਉਸੇ ਜਗ੍ਹਾ ਦੇ ਵਿੱਚੋਂ ਕੋਆਪਰੇਟਿਵ ਸੁਸਾਇਟੀਆਂ ਬਣਾ ਕੇ ਤੇ ਅਸੀਂ ਜਿਹੜੀ ਜਗ੍ਹਾ ਹੈ ਉਹ ਉਹ ਪ੍ਰਾਪਤ ਕਰਾਂਗੇ ਲੋੜ ਅਨੁਸਾਰ। ਲੋੜ ਅਨੁਸਾਰ ਇਸ ਤਰ੍ਹਾਂ ਵੀ ਜਿਸ ਤਰ੍ਹਾਂ ਅਸੀਂ ਰੈੱਡ ਕਾਰਡ ਜਿਹੜੇ ਆ, ਉਹਨਾਂ ਰੈੱਡ ਕਾਰਡ ਹੋਲਡਰ ਪਰਿਵਾਰ, ਉਹਨਾਂ ਰੈੱਡ ਕਾਰਡ ਦੀਆਂ ਫੋਟੋ ਕਾਪੀਆਂ ਤੇ ਆਧਾਰ ਕਾਰਡ ਦੀ ਫੋਟੋ ਕਾਪੀਆਂ ਬਣਾ ਕੇ ਲਿਸਟਾਂ ਅਸੀਂ ਕੰਪਿਊਟਰਾਈਜ਼ ਲਿਸਟਾਂ ਸਾਰੀਆਂ ਜਿਹੜੀਆਂ ਡਾਟਾ ਤਿਆਰ ਕਰਕੇ ਤੇ ਪੈਨ ਡਰਾਈਵ 'ਚ ਪਾ ਕੇ ਅਸੀਂ ਉਸ ਅਫਸਰਾਂ ਤੱਕ ਤੇ ਸਰਕਾਰ ਤੱਕ ਪਹੁੰਚਾਵਾਂਗੇ, ਪ੍ਰਸ਼ਾਸਨ ਤੱਕ, ਕਿ ਉਹਦੇ ਵਿੱਚੋਂ ਇਹ ਸਾਡੇ ਲੋੜਵੰਦ ਪਰਿਵਾਰ ਆ ਜਿਨ੍ਹਾਂ ਦੇ ਕੋਲ, ਜਿਨ੍ਹਾਂ ਨੂੰ ਨਹੀਂ ਅੱਜ ਤੱਕ ਮਿਲ ਸਕਿਆ ਕੁਛ, ਪਲਾਟ ਨਹੀਂ ਮਿਲੇ, ਤੇ ਉਹ ਉਹਨਾਂ ਵਾਸਤੇ ਜਿਹੜੀ ਜਗ੍ਹਾ ਅਸੀਂ ਮੰਗਾਂਗੇ। ਤੇ ਉਹ ਜਗ੍ਹਾ ਇਹ ਉਹ ਵੀ ਸਾਡੇ ਕੋਲ ਚਿੱਠੀ ਹੈਗੀ ਆ, ਕਿਉਂਕਿ ਪੁਰਾਣੀ ਚਿੱਠੀ ਆ ਵੀ ਜਿਹਦੇ ਵਿੱਚ ਸਰਕਾਰ ਨੇ ਸਮੂਹ ਰਾਜ ਦੇ ਡਿਪਟੀ ਕਮਿਸ਼ਨਰ ਨੂੰ ਲਿਖਿਆ ਸੀ ਵੀ ਅੱਤਵਾਦ ਪ੍ਰਭਾਵਿਤ ਪ- ਪਰਿਵਾਰ ਜਿਹੜੇ ਆ ਉਹ ਆਪਣੀਆਂ ਕੋਆਪਰੇਟਿਵ ਸੁਸਾਇਟੀਆਂ ਬਣਾ ਕੇ ਤੇ ਆਪਣੇ ਮਕਾਨਾਂ ਦੀ ਉਸਾਰੀ ਆਪ ਕਰ ਸਕਣ। ਇਸ ਕਰਕੇ ਉਹ ਅਸੀਂ ਪਹਿਲਾਂ ਜਗ੍ਹਾ ਪ੍ਰਾਪਤ ਕਰਾਂਗੇ, ਫਿਰ ਅਸੀਂ ਵੇਖਾਂਗੇ ਵੀ ਆਪਾਂ ਪਲਾਟ ਕਿੱਥੇ ਕੱਟਣੇ ਆ ਤੇ ਬਣਾ ਕੇ ਕਿੱਥੇ ਦੇਣੇ ਆ। ਉਹ ਸਾਰੀਆਂ ਚੀਜ਼ਾਂ ਆਪਾਂ ਅਗਲੀ ਜਿਹੜੀ ਸਲਾਹ ਮਸ਼ਵਰਾ ਜਿਹੜਾ ਆਪਸ ਕੋਆਪਰੇਟਿਵ ਸੁਸਾਇਟੀਆਂ ਜਿਹੜੀਆਂ ਬਣਾ ਕੇ ਉਹਦੇ ਰਾਹੀਂ ਕਰਾਂਗੇ।
ਸੋ ਇਸ ਤੋਂ ਬਾਅਦ ਮਤਲਬ ਜਿਹੜੀ ਮੇਨ ਖਬਰ ਅੱਜ ਤੁਹਾਨੂੰ ਮੈਂ ਤੁਹਾਨੂੰ ਦੇ ਰਿਹਾ ਕਿ ਸੋਸ਼ਲ ਮੀਡੀਆ ਤੇ ਆਪਾਂ WhatsApp group Red Card Terrorist Victim Punjab ਮੇਰੇ ਵੱਲੋਂ ਮਿਤੀ ਪੰਜ ਚਾਰ ਵੀਹ ਸੌ ਪੱਚੀ ਨੂੰ, ਜਾਣੀ ਇਸੇ ਮਹੀਨੇ ਅਪ੍ਰੈਲ ਦੇ ਵਿੱਚ ਪੰਜ ਤਰੀਕ ਨੂੰ ਬਣਾਇਆ ਗਿਆ। ਜਿਸ ਨੇ ਵੀ ਉਸ ਨਾਲ ਜੁੜਨਾ ਹੈ, ਜਾਣਕਾਰੀ ਕੋਈ ਵੀ ਕਿਸੇ ਕਿਸਮ ਦੀ ਲੈਣ ਲਈ, ਕਿਉਂਕਿ ਗਰੁੱਪ ਦੇ ਵਿੱਚ ਜਾਣਕਾਰੀ ਮਿਲਦੀ ਰਹੇਗੀ ਕਿ ਅਗਾਂਹ ਕੀ ਹੋਣਾ, ਕਿੱਦਾਂ ਤੁਹਾਨੂੰ ਫਾਇਦਾ ਦਿਵਾਉਣਾ, ਪਲਾਟ ਤੁਹਾਨੂੰ ਕਿੱਦਾਂ ਲੈ ਕੇ ਦੇਣੇ ਆ, ਬਾਕੀ ਅਗਲੀਆਂ ਜਿਹੜੀਆਂ ਚਾਰ ਮੰਗਾਂ ਰਹਿ ਗਈਆਂ ਉਹਨਾਂ ਪੰਜਾਂ ਚੋਂ, ਉਹ ਅਗਾਂਹ ਕਿਸ ਤਰ੍ਹਾਂ ਪੂਰੀਆਂ ਕਰਵਾਉਣੀਆਂ। ਤੇ ਉਹਦੇ ਵਾਸਤੇ ਤੁਹਾਡਾ ਮੇਰੇ ਨਾਲ ਜੁੜਨਾ ਬਹੁਤ ਜ਼ਰੂਰੀ ਹੈ, ਤਾਂ ਹੀ ਤੁਸੀਂ ਜਥੇਬੰਦੀ ਨਾਲ ਜੁੜ ਕੇ ਤੇ ਆਪਣਾ ਜਿਹੜਾ ਵਾ ਸਾਰਾ ਕੁਝ ਜਾਣਕਾਰੀ ਪ੍ਰਾਪਤ ਕਰ ਸਕੋਗੇ। ਸੋ ਜਿਹੜੇ ਉਸ ਗਰੁੱਪ ਨਾਲ ਨਹੀਂ ਜੁੜੇ, ਉਹ ਮੇਰੇ ਪਰਸਨਲ ਮੋਬਾਈਲ ਨੰਬਰ ਜਿਹੜਾ ਅਠਾਨਵੇਂ ਇੱਕ ਸੌ ਬਵੰਜਾ ਬਹੱਤਰ ਚਾਰ ਸੌ ਉਣੰਜਾ ਹੈ, ਉਹਦੇ ਤੇ ਆਪਣਾ ਐਡਰੈਸ ਤੇ ਨਾਮ ਲਿਖ ਕੇ ਭੇਜੋ, ਬਸ਼ਰਤੇ ਕਿ ਉਹ ਰੈੱਡ ਕਾਰਡ ਹੋਲਡਰ ਹੋਣ। ਜਿਹੜਾ ਰੈੱਡ ਕਾਰਡ ਹੋਲਡਰ ਨਹੀਂ ਹੈਗਾ, ਉਹਨੂੰ ਉਹਨੇ ਬਿਲਕੁਲ ਮੇਰੇ ਗਰੁੱਪ ਗਰੁੱਪ ਦੇ ਵਿੱਚ ਰਿਕੁਐਸਟ ਨਹੀਂ ਭੇਜਣੀ। ਤੇ ਬਾਕੀ ਨਾਲ ਇਹ ਆ ਵੀ ਉਹਨੇ ਮਤਲਬ ਪਲਾਟ ਦਾ ਫਾਇਦਾ ਵੀ ਨਾ ਲਿਆ ਹੋਵੇ। ਤੇ ਇਸ ਕਰਕੇ ਮੈਂ ਦਫ਼ਤਰ ਆਪਣੇ ਦੇ ਵਿੱਚ ਸੋਮਵਾਰ, ਬੁੱਧਵਾਰ, ਸ਼ੁੱਕਰਵਾਰ ਤੇ ਸ਼ਨੀਵਾਰ ਦਸ ਵਜੇ ਤੋਂ ਲੈ ਕੇ ਬਾਰਾਂ ਵਜੇ ਦਾ ਟਾਈਮ ਜਿਹੜਾ ਰੱਖਿਆ, ਤੇ ਉਹਦੇ ਵਿੱਚ ਦਸ ਵਜੇ ਤੋਂ ਦੋ ਵਜੇ ਤੱਕ ਮੈਂ ਆਪ ਮਿਲਾਂ ਨਾ ਮਿਲਾਂ ਤੇ ਮੇਰੇ ਦਫ਼ਤਰ ਦਾ ਸਟਾਫ ਜਿਹੜਾ ਉਹ ਬੈਠਾ ਹੁੰਦਾ, ਤੇ ਉੱਥੇ ਤੁਸੀਂ ਆਪਣੇ ਰੈੱਡ ਕਾਰਡ ਦੀ ਫੋਟੋ ਕਾਪੀ ਜਿਹੜੀ ਦੇਣੀ ਹੈ ਤੇ ਆਪਣੇ ਆਧਾਰ ਕਾਰਡ ਦੀ ਫੋਟੋ ਕਾਪੀ ਦੇਣੀ ਹੈ, ਤੇ ਅਸਲੀ ਰੈੱਡ ਕਾਰਡ ਜਿਹੜਾ ਵਾ ਨਿੱਜੀ ਤੌਰ ਤੇ ਮੈਂ ਬੈਠਾ ਵਾਂ ਤਾਂ ਜਾਂ ਮੇਰਾ ਸਟਾਫ ਬੈਠਾ ਹੋਵੇ, ਉਹਨੂੰ ਜ਼ਰੂਰ ਦਿਖਾਉਣਾ। ਉਹ ਅਸੀਂ ਉਹ ਵੇਖਣਾ ਕਿ ਤੁਹਾਡੇ ਰੈੱਡ ਕਾਰਡ ਦੇ ਉੱਤੇ ਕਿਤੇ ਸਟੈਂਪ ਨਾ ਲੱਗੀ ਹੋਵੇ ਵੀ ਇਹਦੇ ਉੱਤੇ ਕੋਈ ਵਪਾਰਕ ਸਥਾਨ ਜਾਂ ਰਿਹਾਇਸ਼ੀ ਸਥਾਨ ਅਲਾਟ ਕੀਤਾ ਗਿਆ। ਸੋ ਇਹ ਜੇ ਅਗਰ ਕਿਸੇ ਕੋਲ ਰੈੱਡ ਕਾਰਡ ਨਹੀਂ ਹੈਗਾ, ਮਤਲਬ ਮੰਨ ਲਓ ਸਰਕਾਰ ਵੱਲੋਂ ਜਾਰੀ ਨਹੀਂ ਕੀਤਾ ਗਿਆ, ਹੈ ਹੀ ਨਹੀਂ, ਤੇ ਉਹ ਮੌਤ ਦਾ ਸਰਟੀਫਿਕੇਟ ਜਿਹੜਾ ਵਾ ਉਹਦੀ ਕਾਪੀ ਦੇ ਸਕਦਾ। ਉਹ ਮੌਤ ਦਾ ਸਰਟੀਫਿਕੇਟ ਜਾਂ ਤੇ ਡਿਪਟੀ ਕਮਿਸ਼ਨਰ ਵੱਲੋਂ ਜਾਰੀ ਹੋਇਆ ਹੋਵੇ ਜਾਂ ਐਸਡੀਐਮ ਦਫ਼ਤਰ ਵੱਲੋਂ ਜਾਰੀ ਹੋਇਆ ਹੋਵੇ, ਉਹ ਉਹ ਜਾਰੀ ਹੋਏ ਆ, ਉਹਦੀ ਕਾਪੀ ਸਾਨੂੰ ਦੇਣੀ ਆ। ਤੇ ਇੱਕ ਗੱਲ ਹੋਰ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਹਾਂ ਕਿ ਬਹੁਤ ਸਾਰੀਆਂ ਮੇਰੀਆਂ ਭੈਣਾਂ ਮੇਰੇ ਕੋਲ ਜਦੋਂ ਆਉਂਦੀਆਂ ਦਫ਼ਤਰ 'ਚ ਤੇ ਕੈਂਪ ਦਫ਼ਤਰ ਦੇ ਵਿੱਚ, ਤੇ ਮਿਲ ਕੇ ਕਹਿੰਦੀਆਂ ਹਨ ਕਿ ਭਾਜੀ, ਅਸੀਂ ਆਪਣੇ ਪਿੰਡ ਹੋਰ ਜੋ ਮੈਂਬਰ ਹਨ ਉਹਨਾਂ ਨੂੰ ਕਿਹਾ ਸੀ ਕਿ ਆਓ ਡਾਕਟਰ ਸਾਹਿਬ ਦੇ ਕੋਲ ਚੱਲੀਏ, ਤੇ ਉਹਨਾਂ ਦਾ ਅੱਗੋਂ ਜਵਾਬ ਸੀ ਵੀ ਜਾਓ ਤੁਸੀਂ ਚੱਲ ਜਾਓ, ਜਦੋਂ ਤੁਹਾਨੂੰ ਮਿਲੂਗਾ ਸਾਨੂੰ ਵੀ ਮਿਲ ਜੂਗਾ। ਤੇ ਅੱਗੋਂ ਉਹ ਕਹਿੰਦੀਆਂ ਇਹ ਆ ਵੀ ਬੜੇ ਕਿੰਨੇ ਸਾਲਾਂ ਤੋਂ ਡਾਕਟਰ ਸਾਹਿਬ ਦੇ ਮਗਰ ਲੱਗੇ ਹੋਏ ਆ, ਜਾਂਦੇ ਰਹੇ ਹਾਂ, ਹੁਣ ਨਹੀਂ ਅਸੀਂ ਜਾਣਾ, ਜੇ ਤੁਹਾਨੂੰ ਸਰਕਾਰ ਕੋਲੋਂ ਮਿਲੂ ਆਪੇ ਸਾਨੂੰ ਵੀ ਮਿਲ ਜਾਊ। ਜਿਹੜੇ ਮੈਂਬਰ ਇਸ ਤਰ੍ਹਾਂ ਦੇ ਵਿਚਾਰ ਰੱਖਦੇ ਹਨ, ਮੈਨੂੰ ਤੇ ਮੇਰੇ ਜਥੇਬੰਦੀ ਨੂੰ ਉਹਨਾਂ ਦੀ ਲੋੜ ਨਹੀਂ ਹੈ। ਇਹਨਾਂ ਨੂੰ ਉਹ ਵਕਤ ਭੁੱਲ ਗਿਆ ਅੱਜ ਤੋਂ ਛੱਬੀ ਸਤਾਈ ਸਾਲ ਪਹਿਲਾਂ ਵਾਲਾ, ਕਿਉਂਕਿ ਨੌਕਰੀਆਂ ਬੱਚਿਆਂ ਨੂੰ ਮਿਲ ਚੁੱਕੀਆਂ ਹਨ। ਗੋਡੇ ਤਾਂ ਮੇਰੇ ਘਸ ਗਏ ਸਨ ਚੰਡੀਗੜ੍ਹ ਮਿਨੀ ਸਕੱਤਰੇਤ ਦੀਆਂ ਪੌੜੀਆਂ ਉੱਤਰ ਚੜ੍ਹ ਕੇ, ਉਦੋਂ ਤੇ ਲਿਫਟਾਂ ਵੀ ਉੱਥੇ ਨਹੀਂ ਸੀ ਲੱਗੀਆਂ ਹੁੰਦੀਆਂ। ਤੇ ਫੇਰ ਸੱਤ ਮੰਜ਼ਲਾ ਬਿਲਡਿੰਗ ਸੀ। ਤੇ ਫੇਰ ਉਹਦੇ ਬਾਅਦ ਸਰਕਾਰੀ ਵਿਭਾਗਾਂ ਦੇ ਵੱਖ-ਵੱਖ ਮੁੱਖ ਦਫ਼ਤਰਾਂ ਵਿੱਚ ਨੌਕਰੀ ਦੇ ਕੇਸਾਂ ਦੀ ਪੈਰਵੀ ਕਰਨ ਲਈ ਉੱਥੋਂ ਤੁਹਾਡੀਆਂ ਪੋਸਟਾਂ ਜਿਹੜੀਆਂ ਸਰਕਾਰ ਦੇ ਪੱਧਰ ਤੇ ਕੰਮ ਉਸ ਵੇਲੇ ਕਰਵਾਇਆ ਸੀ ਅਸੀਂ, ਉਹਦੇ ਬਾਅਦ ਵਿਭਾਗਾਂ ਨੂੰ ਦਰਜਾ ਤਿੰਨ ਦੀਆਂ, ਦਰਜਾ ਚਾਰ ਦੀਆਂ ਨੌਕਰੀਆਂ ਦੀਆਂ ਲਿਸਟਾਂ ਭੇਜਣ ਲਈ ਇਹ ਸਾਰਾ ਕੰਮ ਜਿਹੜਾ ਵਾ ਉੱਥੇ ਪੈਰਵਾਈ ਕਰਕੇ ਹੋਇਆ। ਤੇ ਇਹ ਕੋਈ ਇੰਨਾ ਸੌਖਾ ਨਹੀਂ ਸੀ। ਖੈਰ, ਨੇਕੀ ਕਰ ਦਰਿਆ ਵਿੱਚ ਸੁੱਟ, ਉਹ ਰਾਜੀ ਰਹਿਣ, ਮੈਨੂੰ ਕੋਈ ਗਿਲਾ ਨਹੀਂ। ਉਹਨਾਂ ਨੂੰ ਅਗਰ ਘਰ ਬੈਠਿਆਂ ਪਲਾਟ ਮਿਲ ਜਾਣ ਤਾਂ ਬਹੁਤ ਚੰਗੀ ਗੱਲ ਹੈ। ਬਾਕੀ ਮੈਂ ਅੱਜ ਵੀ ਇਹਨਾਂ ਪਰਿਵਾਰਾਂ ਦੀ ਸੇਵਾ 'ਚ ਹਾਜ਼ਰ ਹਾਂ। ਹਾਂ, ਮੈਨੂੰ ਦੁੱਖ ਜ਼ਰੂਰ ਹੁੰਦਾ ਵੀ ਜਦੋਂ ਇਹ ਕੁਛ ਭੈਣਾਂ ਸਾਡੀਆਂ ਇੱਦਾਂ ਦੀ ਗੱਲ ਕਰਦੀਆਂ ਨੇ, ਪਰ ਮੈਨੂੰ ਉਹ ਵੀ ਭੈਣਾਂ ਮੇਰੀਆਂ ਯਾਦ ਆਉਂਦੀਆਂ ਨੇ ਜਿਹੜੀਆਂ ਪੰਜਾਹ ਪਰਸੈਂਟ ਮੇਰੇ ਹਿਸਾਬ ਨਾਲ ਅੱਜ ਸੰਸਾਰ ਦੇ ਵਿੱਚ ਹੀ ਨਹੀਂ ਹੈਗੀਆਂ, ਸਵਰਗ ਸਵਰਗਾਂ ਨੂੰ ਜਾ ਚੁੱਕੀਆਂ ਨੇ, ਕਿਉਂਕਿ ਉਹਨਾਂ ਨੇ ਮੇਰੇ ਨਾਲ ਸੰਘਰਸ਼ ਸ਼ੁਰੂ ਕੀਤਾ ਸੀਗਾ। ਦਿੱਲੀ ਤੱਕ ਜੰਤਰ ਮੰਤਰ ਧਰਨੇ ਲੱਗੇ, ਜਲੰਧਰ ਦੇ ਵਿੱਚ ਦੇਸ਼ ਭਗਤ ਹਾਲ 'ਚ ਬੜੀਆਂ ਬੜੀਆਂ ਵੱਡੀਆਂ ਮੀਟਿੰਗਾਂ ਹੋਈਆਂ, ਗੁਰੂ ਨਾਨਕ ਭਵਨ ਅੰਮ੍ਰਿਤਸਰ 'ਚ ਏਡੀਆਂ ਵੱਡੀਆਂ ਮੀਟਿੰਗਾਂ ਹੋਈਆਂ, ਕੰਪਨੀ ਬਾਗ 'ਚ ਖੈਰ ਮੀਟਿੰਗਾਂ ਜਿਹੜੀਆਂ ਹਰ ਹਫ਼ਤੇ ਹੀ ਹੁੰਦੀਆਂ ਸੀਗੀਆਂ। ਸੋ ਮੈਨੂੰ ਦੁੱਖ ਵੀ ਆਉਂਦਾ ਕਿਸੇ ਵੇਲੇ, ਯਾਦ ਆਉਂਦੀ ਆ ਉਹਨਾਂ ਦੀ ਕਿ ਉਹ ਮੇਰੀਆਂ ਭੈਣਾਂ ਅੱਜ ਸੰਸਾਰ 'ਚ ਹੀ ਨਹੀਂ ਹੈਗੀਆਂ। ਤੇ ਇਹ ਜਿਹੜੀਆਂ ਹੈਗੀਆਂ ਮੇਰੇ ਤੱਕ ਪਹੁੰਚਦੀਆਂ ਨੇ ਜਾਂ ਇਹ ਬੱਚੇ ਜਿਹੜੇ ਪਹੁੰਚਦੇ ਆ, ਤੇ ਮੈਂ ਧੰਨਵਾਦੀ ਹਾਂ ਉਹਨਾਂ ਦਾ, ਕਿਉਂਕਿ ਅਗਰ ਉਹ ਮੈਨੂੰ ਸਾਥ ਦੇਣਗੇ ਤੇ ਇਹਨਾਂ ਪਰਿਵਾਰਾਂ ਦੇ ਉਤਸ਼ਾਹ ਨਾਲ ਮੈਂ ਵੀ ਪਰਮਾਤਮਾ ਨੂੰ ਕਹਾਂਗਾ ਵੀ ਪਰਮਾਤਮਾ ਮੈਨੂੰ ਤੰਦਰੁਸਤੀ ਦੇ, ਮੈਂ ਇਹਨਾਂ ਦੇ ਹੋਰ ਰਹਿੰਦੇ ਕੰਮ ਵੀ ਕਰ ਸਕਾਂ। ਧੰਨਵਾਦ, ਜੈ ਹਿੰਦ।
ਤੁਹਾਡੇ ਦਫ਼ਤਰ ਆਉਣਾ ਹੋਵੇ ਤੇ ਪੂਰਾ ਪਤਾ ਕੀ ਹੈ?
ਅੱਜ ਮੈਂ ਦਫ਼ਤਰ ਦੇ ਵਿੱਚ ਹੀ ਬੈਠਾ ਹੋਇਆ, ਇਹ ਤੁਸੀਂ ਮੈਨੂੰ ਆਏ ਹੋ ਜਿਸ ਤਰ੍ਹਾਂ ਇਹ ਮੇਰੇ ਦਫ਼ਤਰ 'ਚ ਹੀ ਬੈਠ ਕੇ ਮਤਲਬ ਰਿਕਾਰਡਿੰਗ ਹੋ ਰਹੀ ਹੈ, ਤੇ ਮੈਂ ਚਾਹਾਂਗਾ ਕਿ ਮੇਰੇ ਦਫ਼ਤਰ ਨੂੰ ਤੁਸੀਂ ਬਾਹਰ ਤੋਂ ਲੈ ਕੇ ਇਸੇ ਵੀਡੀਓ ਦੇ ਵਿੱਚ ਸਾਰਾ ਦਿਖਾ ਦਿਓ। ਔਰ ਦਫ਼ਤਰ ਦੇ ਵਿੱਚ ਗਰੁੱਪ ਜਿਹੜਾ ਹੈਗਾ, ਗਰੁੱਪ ਦੇ ਵਿੱਚ ਮੈਂ ਬਾਰ-ਬਾਰ ਪਾ ਰਿਹਾ, ਅੱਗੇ ਵੀ ਪਾਇਆ ਮੈਂ ਆਪਣਾ ਪੰਜਾਬੀ 'ਚ ਵੀ ਲੋਕੇਸ਼ਨ ਵੀ ਪਾ ਦਿੰਦਾ ਵਾਂ। ਬੜੇ ਸੌਖੇ ਰਸਤੇ ਕਈ ਆ, ਪਰ ਜਿਨ੍ਹਾਂ ਨੇ ਆਪਣੇ ਆਪਣੇ ਸਾਧਨਾਂ ਰਾਹੀਂ ਆਉਣਾ ਉਹਨਾਂ ਵਾਸਤੇ ਤੇ ਬੜੇ ਰਸਤੇ ਆ। ਰਣਜੀਤ ਐਵਨਿਊ ਵੱਲੋਂ ਆ ਜਾਣ, ਬਾਈਪਾਸ ਤੋਂ ਆ ਜਾਣ, ਬਾਈਪਾਸ ਤੋਂ ਬਹੁਤ ਨੇੜੇ ਪੈਂਦਾ ਜਿਹੜਾ ਰਸਤਾ, ਮਤਲਬ ਲੁਹਾਰਕਾ ਰੋਡ ਤੋਂ ਪਹਿਲਾਂ ਜਿਹੜਾ ਰਸਤਾ ਮੁੜਦਾ ਰਣਜੀਤ ਐਵਨਿਊ ਨੂੰ, ਔਰ ਫਤਿਹਗੜ੍ਹ ਚੂੜੀਆਂ ਰੋਡ ਵਾਲਾ ਕ੍ਰਾਸ ਕਰਕੇ ਫਿਰ ਕਚਹਿਰੀ ਵਾਲੇ ਪਾਸਿਓਂ ਆ ਸਕਦੇ ਆ, ਰਣਜੀਤ ਐਵਨਿਊ ਥਾਣੇ ਵਾਲੇ ਪਾਸਿਓਂ, ਐਮ ਕੇ ਹੋਟਲ ਵਾਲੇ ਪਾਸਿਓਂ। ਪਰ ਜਿਨ੍ਹਾਂ ਨੇ ਬੱਸਾਂ 'ਤੇ ਆਉਣਾ ਉਹਨਾਂ ਵਾਸਤੇ ਸਭ ਤੋਂ ਜਿਹੜਾ ਸੌਖਾ ਰਸਤਾ ਉਹ ਇਹ ਆ ਵੀ ਜਾਂ ਤੇ ਬੱਸ ਅੱਡੇ ਤੋਂ ਉਤਰ ਕੇ ਤੇ ਸਾਲਮ ਆਟੋ ਕਰ ਲੈਣ ਪੰਜ ਛੇ ਮੈਂਬਰ ਆ ਤੇ ਤੇ ਜੇ ਨਹੀਂ ਤੇ ਵੀਹ ਰੁਪਏ ਸਵਾਰੀ ਦੇ ਹਿਸਾਬ ਨਾਲ ਬੱਸ ਅੱਡੇ ਤੋਂ ਨੰਗਲੀ ਆਟੋ, ਨੰਗਲੀ ਨੰਗਲੀ ਵਾਲੇ, ਇਹ ਮਤਲਬ ਆਟੋ ਵਾਲੇ ਜਿਹੜੇ ਆ, ਉਹ ਚੌਂਕ ਰਤਨ ਸਿੰਘ, ਫਤਿਹਗੜ੍ਹ ਚੂੜੀਆਂ, ਨੰਗਲੀ ਭੱਠਾ ਕਹਿ ਕੇ ਆਵਾਜ਼ਾਂ ਮਾਰਦੇ ਹੁੰਦੇ ਆ ਅੱਡੇ ਤੋਂ ਜਦੋਂ ਬਾਹਰ ਸ਼ਰੀਫਪੁਰੇ ਵੱਲ ਨੂੰ ਨਿਕਲੋ, ਤੇ ਉਹ ਵੀਹ ਰੁਪਏ ਸਵਾਰੀ ਲੈਂਦੇ ਆ ਤੇ ਉਹਦੇ ਉੱਤੇ ਬਹਿ ਜਾਓ ਤੇ ਸੈਣੀ ਚੌਂਕ ਉਹਨਾਂ ਨੂੰ ਕਹੋ ਵੀ ਉਤਰਨਾ। ਸੈਣੀ ਚੌਂਕ ਦੇ ਵਿੱਚ ਬਾਬਾ ਸਾਹਿਬ ਅੰਬੇਡਕਰ ਸਾਹਿਬ ਜਿਹੜੇ ਬੀ ਆਰ ਅੰਬੇਡਕਰ, ਜਿਹੜੇ ਸਾਡੇ ਸੰਵਿਧਾਨ ਦੇ ਜਿਹੜੇ ਰਚੇਤਾ ਰਹੇ ਨੇ, ਜਿਨ੍ਹਾਂ ਨੇ ਸੰਵਿਧਾਨ ਸੰਵਿਧਾਨ ਰਚਿਆ, ਉਹਨਾਂ ਦਾ ਬਹੁਤ ਵੱਡਾ ਬੁੱਤ ਵੀ ਲੱਗਾ ਹੋਇਆ ਵਾ। ਉੱਥੇ ਉਤਰ ਜਾਣ ਤੇ ਉੱਥੋਂ ਮਤਲਬ ਜਿਹੜਾ ਐਡਰੈਸ ਗਰੁੱਪ ਦੇ ਵਿੱਚ ਆ, ਉਹ ਮੈਂ ਬਾਰ-ਬਾਰ ਪਾਉਣਾ ਕਿ ਘਰੋਂ ਕਿਸੇ ਬੱਚੇ ਕੋਲ ਲਿਖਾ ਕੇ ਪੰਜਾਬੀ 'ਚ ਤੇ ਆਪਣੇ ਕੋਲ ਰੱਖ ਲਿਆ ਕਰਨ, ਤੇ ਉਹਦੇ ਮੁਤਾਬਕ ਮੇਰੇ ਕੋਲ ਥੋੜ੍ਹਾ ਜਿਹਾ ਤੁਰ ਕੇ ਮਤਲਬ ਪੰਜ ਸੱਤ ਮਿੰਟ ਦਾ ਰਸਤਾ ਮੇਰੇ ਦਫ਼ਤਰ ਤੱਕ ਪਹੁੰਚ ਸਕਦੇ ਆ। ਇਹ ਮੇਰੇ ਦਫ਼ਤਰ, ਇਹ ਮੈਂ ਪਾਉਂਦਾ ਰਹਿੰਦਾ। ਜਿਹੜੇ ਹੁਣ ਗਰੁੱਪ ਦੇ ਨਾਲ ਜਿਹੜੇ ਜੁੜਨਗੇ ਨਾ, ਜਿਹੜੇ ਨਹੀਂ ਜੁੜੇ ਗਰੁੱਪ ਦੇ ਵਿੱਚ, ਉਹ ਜਿਹੜਾ ਆਲ ਇੰਡੀਆ ਗਰੁੱਪ ਜਿਹੜਾ ਚੱਲਦਾ ਸੀਗਾ ਉਹਨੂੰ ਮੈਂ ਡਿਲੀਟ ਕਰ ਰਿਹਾ। ਅੱਜ ਦੇ ਬਾਅਦ ਉਹ ਗਰੁੱਪ ਡਿਲੀਟ ਹੀ ਹੋ ਜਾਣਾ ਤੇ ਸਿਰਫ ਨਵਾਂ ਗਰੁੱਪ ਰੈੱਡ ਕਾਰਡ ਗਰੁੱਪ ਆ। ਜਿਹੜਾ ਰੈੱਡ ਕਾਰਡ ਗਰੁੱਪ 'ਚ ਨਹੀਂ ਜੁੜ ਸਕਿਆ, ਉਹ ਮੇਰੇ ਨਿੱਜੀ ਤੌਰ ਤੇ ਮੇਰੇ WhatsApp ਦੇ ਉੱਤੇ ਮੈਨੂੰ ਆਪਣਾ ਐਡਰੈਸ, ਨਾਮ ਭੇਜੇ, ਮੈਂ ਉਹਨੂੰ ਉਹਦੀ ਸਹਿਮਤੀ ਹੋਏਗੀ, ਰਿਕੁਐਸਟ ਭੇਜੇ ਤੇ ਮੈਂ ਉਹਨੂੰ ਜੋੜ ਦਾਂਗਾ। ਧੰਨਵਾਦ, ਜੈ ਹਿੰਦ।